So Canada study visa Canada study visa ਲਗਾਤਾਰ ਔਰ ਉਹਦੇ ਵਿੱਚ ਵੀਜ਼ੇ ਦਾ ਸਕਸੈਸ ਰੇਟ ਕੀ ਹੈ? ਵੀਜ਼ੇ ਦੇ ਸਕਸੈਸ ਰੇਟ ਦੀ ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ, ਉਹ ਕਰਾਂਗੇ ਟੋਟਲ ਕੈਨੇਡਾ ਦੀ ਜੋ ਰਿਪੋਰਟ ਆਈ ਆ, ਉਹ ਉਹ ਕੰਟਰੀ ਵਾਈਜ਼ ਨਹੀਂ ਕਿ ਸਾਰੀ ਕੰਟਰੀਆਂ ਦਾ ਮਿਕਸ ਮਿਸ਼ਰਣ ਹੈ। ਉਹਦੇ ਵਿੱਚ ਇੰਡੀਆ ਵੀ ਹੈ, ਪਾਕਿਸਤਾਨ ਵੀ ਹੈ, ਬੰਗਲਾਦੇਸ਼ ਵੀ ਹੈ, ਸਾਰੀ ਤਰ੍ਹਾਂ ਦੀਆਂ ਕੰਟਰੀਜ਼ ਦੇ ਓਵਰਆਲ ਕਿੰਨੀਆਂ ਫਾਈਲਾਂ ਲੱਗੀਆਂ ਔਰ ਉਹਦੇ ਵਿੱਚੋਂ ਕਿੰਨੇ ਰਿਜ਼ਲਟ ਆਏ। ਸੋ ਕੈਨੇਡਾ ਨੇ ਜਿਹੜੀਆਂ ਦੋ ਹਜ਼ਾਰ ਬਾਈ ਚ ਐਪਲੀਕੇਸ਼ਨਾਂ ਪ੍ਰੋਸੈਸ ਕੀਤੀਆਂ ਸੀ, ਉਹ ਤਕਰੀਬਨ ਸਾਢੇ ਛੇ ਲੱਖ ਐਪਲੀਕੇਸ਼ਨਾਂ ਪ੍ਰੋਸੈਸ ਕੀਤੀਆਂ, ਜਿਹਦੇ ਵਿੱਚੋਂ ਉਹਨਾਂ ਨੇ ਤਕਰੀਬਨ ਤਿੰਨ ਲੱਖ ਪਚਵੰਜਾ ਹਜ਼ਾਰ visa ਦਿੱਤਾ, ਜੋ ਕਿ ਚੁਰੰਜਾ ਪਰਸੈਂਟ ਬਣਿਆ। ਇਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਈ ਆਇਆ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੀਜ਼ੇ ਮਿਲੇ। ਸਾਢੇ ਸੱਤ ਲੱਖ ਐਪਲੀਕੇਸ਼ਨ ਤਕਰੀਬਨ ਤਕਰੀਬਨ ਪ੍ਰੋਸੈਸ ਕੀਤੀ ਗਈ ਔਰ ਚਾਰ ਲੱਖ ਛੱਤੀ ਹਜ਼ਾਰ ਪਲੱਸ visa ਇਸ਼ੂ ਕੀਤੇ ਗਏ। ਸਭ ਤੋਂ ਵੱਧ ਸਕਸੈਸ ਰੇਟ ਗਲੋਬਲੀ ਨਿਕਲ ਕੇ ਆਇਆ ਸੀ ਕੈਨੇਡਾ ਦਾ ਲਾਸਟ ਈਅਰ ਔਰ ਤਕਰੀਬਨ ਅਠਵੰਜਾ ਪਰਸੈਂਟ ਵੀਜ਼ੇ ਨਿਕਲੇ ਸੀਗੇ। ਇੰਡੀਆ ਦੀ ਅਗਰ ਮੈਂ ਗੱਲ ਕਰਕੇ ਚੱਲਾਂ ਤਾਂ ਇੰਡੀਆ 'ਚ ਸਕਸੈਸ ਰੇਟ ਹਮੇਸ਼ਾ ਹੀ ਅੱਸੀ ਪਰਸੈਂਟ ਪਲੱਸ ਰਿਹਾ ਕੈਨੇਡਾ ਦਾ। ਔਰ ਤੇਈ ਚੌਵੀ ਦੀ ਅਗਰ ਮੈਂ ਗੱਲ ਕਰਾਂ ਔਰ ਖਾਸ ਕਰ ਅਗਰ ਮੈਂ ਤੇਈ ਦੀ ਗੱਲ ਕਰਾਂ ਤਾਂ ਸਕਸੈਸ ਰੇਟ ਨੜਿੰਨਵੇਂ ਪਰਸੈਂਟ ਤੱਕ ਵੀ ਗਿਆ, ਰਿਫਿਊਜ਼ਲ ਹੀ ਕਈ ਇਨਟੇਕਾਂ 'ਚ ਦੇਖਣ ਨੂੰ ਨਹੀਂ ਮਿਲਿਆ। ਸੋ ਬਹੁਤ ਵੱਡਾ visa ਇਸ਼ੂ ਹੋਇਆ ਸੀਗਾ ਪਿਛਲੇ ਸਾਲ। ਲੇਕਿਨ ਅਗਰ ਆਪਾਂ ਇਸ ਸਾਲ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਕਸੈਸ ਰੇਟ ਨੂੰ ਫਰਕ ਪਿਆ। ਸਕਸੈਸ ਰੇਟ ਦੇ ਨਾਲ ਨਾਲ ਐਪਲੀਕੇਸ਼ਨਾਂ ਲੱਗਣ 'ਚ ਵੀ ਫਰਕ ਪਿਆ। ਸੋ ਐਪਲੀਕੇਸ਼ਨਾਂ ਦੇ ਨੰਬਰ ਵੀ ਡਿੱਗੇ, ਕਿਉਂਕਿ ਕੈਨੇਡਾ ਨੇ ਕੈਪਿੰਗ ਸਿਸਟਮ ਲਾਤਾ, ਜਿਹਦੇ ਨਾਲ ਉਨੀ ਜ਼ਿਆਦਾ ਫਾਈਲ ਨਹੀਂ ਲੱਗ ਪਾ ਰਹੀ। ਸੋ ਹਜੇ ਤੱਕ ਦੀ ਜਿਹੜੀ ਰਿਪੋਰਟ ਹੈ, ਮਈ ਮਹੀਨੇ ਤੱਕ ਦੀ ਜਿਹੜੀ ਰਿਪੋਰਟ ਹੈ, ਉਹ ਤਕਰੀਬਨ ਇੱਕ ਲੱਖ ਬਵੰਜਾ ਹਜ਼ਾਰ ਐਪਲੀਕੇਸ਼ਨ ਇਸ ਸਾਲ ਹਜੇ ਦੋ ਹਜ਼ਾਰ ਚੌਵੀ ਚ ਸੋ ਫਾਰ ਪ੍ਰੋਸੈਸ ਹੋਈ ਹੈ ਔਰ ਜਿਹਦੇ ਵਿੱਚੋਂ ਛਿਹੱਤਰ ਹਜ਼ਾਰ visa ਇਸ਼ੂ ਹੋਇਆ, ਮਤਲਬ ਤਕਰੀਬਨ ਪੰਜਾਹ ਪਰਸੈਂਟ ਸਕਸੈਸ ਰੇਟ ਓਵਰਆਲ ਨਿਕਲ ਕੇ ਆਇਆ। ਇੰਡੀਆ ਦੇ ਵਿੱਚ ਵੀ ਅਗਰ ਮੈਂ ਸਕਸੈਸ ਰੇਟ ਦੀ ਗੱਲ ਕਰਾਂ ਤੇ ਉਹ ਅੱਜ ਦੇ ਟਾਈਮ ਦੇ ਵਿੱਚ ਆਪਣੇ ਆਪ 'ਚ ਇੱਕ ਲੋਐਸਟ ਹੈ, ਅੱਸੀ ਪਰਸੈਂਟ ਦੇ ਲਾਗੇ ਛਾਗੇ ਰਹਿੰਦਾ। ਉਹਦਾ ਕਾਰਨ ਹੈ ਕਿ ਹਜੇ ਵੀ ਕਈ ਬੱਚੇ ਪ੍ਰਾਈਵੇਟ ਕਾਲਜਾਂ ਦੇ ਵਿੱਚ, ਊਲ ਜਲੂਲ ਯੂਨੀਵਰਸਿਟੀਆਂ ਦੇ ਵਿੱਚ ਅਪਲਾਈ ਕਰਦੇ ਜਾ ਰਹੇ ਨੇ ਤੇ ਰਿਫਿਊਜ਼ਲਾਂ ਲੈਂਦੇ ਜਾ ਰਹੇ ਨੇ, ਏਜੰਟਾਂ ਨੂੰ ਫੰਡ ਸ਼ੋਅ ਦੇ ਪੈਸੇ ਦਿੰਦੇ ਜਾ ਰਹੇ ਨੇ, ਹੋਰ ਬਥੇਰੀ ਲੁੱਟ ਖਸੁੱਟ ਕਰਨ ਦੇ ਤਰੀਕੇ ਲੋਕਾਂ ਨੇ ਬਣਾਏ ਆ। ਸੋ ਇਹਨਾਂ ਤਰੀਕਿਆਂ ਤੋਂ ਪਲੀਜ਼ ਬਚੋ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਫਾਈਲ ਦੇ ਉੱਤੇ ਸਹੀ ਤਰ੍ਹਾਂ ਦਾ ਰਿਜ਼ਲਟ ਮਿਲੇ, ਸਕਸੈਸ ਵੀ ਮਿਲੇ, ਤਾਂ ਉਹਦਾ ਬੈਸਟ ਤਰੀਕਾ ਇਹੀ ਹੈ ਮੇਰੇ ਦੋਸਤ ਕਿ ਜਿਹੜੀਆਂ ਆਪਣੀਆਂ ਐਪਲੀਕੇਸ਼ਨਸ ਲਗਾ ਰਹੇ ਹੋ, ਉਹਨਾਂ ਕਾਲਜਾਂ 'ਚ ਲਗਾਓ ਜਿਨ੍ਹਾਂ ਦੇ ਵਿੱਚ ਗਵਰਨਮੈਂਟ ਫੰਡਡ ਫੰਡਿੰਗ ਹੈ। ਮਤਲਬ ਗਵਰਨਮੈਂਟ ਫੰਡਡ ਕਾਲਜਿਸ, ਯੂਨੀਵਰਸਿਟੀਜ਼ ਨੂੰ ਆਪਣੀ ਟੌਪ ਚੁਆਇਸ ਬਣਾ ਲਓ ਔਰ ਦੂਸਰੀ ਟੌਪ ਚੁਆਇਸ ਬਣਾਓ ਆਪਣੇ ਕੋਰਸਿਸ ਨੂੰ ਜਿਨ੍ਹਾਂ ਦੀ ਉੱਥੇ ਸਕਿੱਲ ਸ਼ਾਰਟੇਜ ਹੈ। ਸਕਿੱਲ ਸ਼ਾਰਟੇਜ ਵਾਲੇ ਕੋਰਸਿਸ 'ਚ ਜਾਓਗੇ, ਜ਼ਿਆਦਾ ਵਧੀਆ ਸਹੀ ਰਹੋਗੇ, ਸੇਫ ਰਹੋਗੇ, ਫਾਈਲ ਦੇ ਵਿੱਚ ਰਿਜ਼ਲਟ ਵੀ ਦੇਖਣ ਨੂੰ ਮਿਲੂਗਾ।
ਔਰ ਬੇਸਿਕ ਕੋਰਸ ਲੈਣੇ ਬੰਦ ਕਰ ਦਿਓ। ਛੋਟੇ ਛੋਟੇ ਕੋਰਸ, ਆਫਿਸ ਐਡਮਿਨਿਸਟ੍ਰੇਸ਼ਨ ਦਾ ਕੋਰਸ, ਬਿਜ਼ਨਸ ਮੈਨੇਜਮੈਂਟ ਦਾ ਕੋਰਸ, ਇਹਨਾਂ ਤੋਂ ਹਟਣਾ ਪੈਣਾ। ਹੁਣ ਬਿਜ਼ਨਸ ਮੈਨੇਜਮੈਂਟ ਦੀ ਜਗ੍ਹਾ ਫਾਈਨਾਂਸ ਮੈਨੇਜਮੈਂਟ 'ਚ ਜਾਣਾ ਪਊਗਾ, ਮਾਰਕੀਟਿੰਗ ਮੈਨੇਜਮੈਂਟ 'ਚ ਜਾਣਾ ਪਊਗਾ, ਮਤਲਬ ਕਿਸੇ ਸਪੈਸ਼ਲਾਈਜੇਸ਼ਨ ਵੱਲ ਜਾਣਾ ਪਊਗਾ, ਕਿਸੇ ਸਕਿੱਲ ਸੈੱਟ ਵੱਲ ਜਾਣਾ ਪਊਗਾ। ਉਹਨਾਂ ਦੇ ਵਿੱਚ ਤੁਹਾਨੂੰ ਸਕਸੈਸ ਰੇਟ ਸੌ ਪਰਸੈਂਟ ਮਿਲੂ। ਸੋ ਆਪਣੀਆਂ ਐਪਲੀਕੇਸ਼ਨਸ ਨੂੰ ਲਾਉਣ ਲਈ ਹੋਰ ਜ਼ਿਆਦਾ ਸਮਾਂ ਖਰਾਬ ਨਾ ਕਰੋ। ਸਹੀ ਕਾਲਜ, ਸਹੀ ਕੋਰਸ ਦੀ ਚੋਣ ਕਰੋ ਤੇ ਬੇਫਿਕਰ ਹੋ ਕੇ ਕੈਨੇਡਾ ਦਾ visa ਹਾਸਲ ਕਰੋ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।